ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਆਪਾਂ ਅੱਜ ਇੱਕ ਬਿਜਲੀ ਵਾਲਾ ਆਇਆ ਸੀ ਆਪਣੇ ਮਿਸਤਰੀ, ਇੱਕ ਤਾਂ ਪਸ਼ੂਆਂ ਵੱਲ ਬੋਰਡ, ਸਵਿਚ ਬੋਰਡ ਜਿਹਾ ਖਰਾਬ ਹੋਇਆ ਸੀ ਤੇ ਇੱਕ ਮਸ਼ੀਨ ਵਾਲਾ ਸਵਿੱਚ ਜਿਹੜਾ ਵੱਡਾ ਹੁੰਦਾ ਆ, ਪੱਠੇ ਕੁਤਰਨ ਵਾਲੀ ਮਸ਼ੀਨ ਦਾ ਜਿਹੜਾ ਲੱਗਾ ਹੁੰਦਾ ਕੰਧ ਵਿੱਚ ਸਵਿੱਚ, ਉਹ ਖਰਾਬ ਹੋਇਆ ਸੀ, ਉਹ ਆਪਾਂ ਉਹਦੇ ਕੋਲ ਠੀਕ ਕਰਾਏ। ਅਤੇ ਉਸ ਤੋਂ ਬਾਅਦ 'ਚ ਇਹਦੇ ਨਾਲ ਦਾ ਇੱਕ ਪੱਖਾ ਹੋਰ ਸੀਗਾ ਆਪਣੇ ਕੋਲ ਪਹਿਲਾਂ, ਉਹ ਖਰਾਬ ਹੋ ਗਿਆ ਸੀ, ਚੱਲਦਾ ਨਹੀਂ ਸੀ। ਐਤਕੀ ਫਿਰ ਜਦੋਂ ਜ਼ਿਆਦਾ ਗਰਮੀ ਜਿਹੀ ਹੋਈ ਤਾਂ ਇਹ ਲੈ ਆਂਦਾ ਨਵਾਂ, ਕਿਉਂਕਿ ਮਿਸਤਰੀ ਦਾ ਟਾਈਮ ਨਹੀਂ ਸੀ ਤਾਂ ਉਹ ਆਇਆ ਨਾ, ਤਾਂ ਪੱਖਾ ਠੀਕ ਕਰ ਨਹੀਂ ਹੋਇਆ। ਅਸੀਂ ਤਾਂ ਡਰ ਗਏ ਸੀ ਵੀ ਮੋਟਰ ਮੋਟਰ ਨਾ ਲੂ ਹੋ ਗਈ ਹੋਵੇ, ਅਤੇ ਪਰ ਉਹਦੀ ਤਾਰ ਹੀ ਖਰਾਬ ਨਿਕਲੀ। ਫਿਰ ਉਹ ਪੱਖਾ ਆਪਾਂ ਬਣਾ ਲਿਆ ਅਤੇ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਰੱਖ ਦਿੱਤਾ। ਇਹ ਆਪਾਂ ਹਾਰਪਿਕ, ਮਿੱਠਾ ਸੋਡਾ ਅਤੇ ਸਰਫ, ਇਹ ਤਿੰਨ ਚੀਜ਼ਾਂ ਲੈ ਕੇ ਆਪਾਂ ਪੱਖੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਜੀ। ਇਹਨੂੰ ਐਨ ਚੰਗੀ ਤਰ੍ਹਾਂ ਪਹਿਲਾਂ ਉਹਦੇ ਨਾਲ ਸਾਫ਼ ਕਰਕੇ, ਫਿਰ ਸੁੱਕੀ ਲੀਰ ਨਾਲ ਸਾਫ਼ ਕਰਕੇ ਤਾਂ ਆਪਾਂ ਇਹਨੂੰ ਢੱਕ ਸਵਾਰ ਕੇ ਰੱਖ ਦਿੱਤਾ ਡੱਬੇ 'ਚ ਬੰਦ ਕਰਕੇ, ਦੂਸਰੇ ਪੱਖੇ ਨੂੰ ਚਲਾ ਲਿਆ। ਉਹ ਇੱਦਾਂ ਆ ਜੀ, ਚਲੋ ਦਿਨੇ ਮੈਨੂੰ ਵੀ ਰਸੋਈ 'ਚ ਚਾਹੀਦਾ ਹੁੰਦਾ ਅਤੇ ਜਦੋਂ ਕਿਤੇ ਅਰਜਨ ਨੇ ਬਾਹਰ ਪੈਣਾ ਹੋਵੇ ਤਾਂ ਸ਼ੈੱਡ 'ਚ ਨਿੱਕਾ ਪੱਖਾ ਲਾ ਕੇ, ਇਹਨਾਂ ਦੀ ਹਵਾ ਬਹੁਤ ਹੈ ਇਹਨਾਂ ਪੱਖੀਆਂ ਦੀ, ਤਾਂ ਕਰਕੇ। ਇਹ ਦੇਖੋ ਜੀ ਕਿੰਨਾ ਗੰਦਾ ਹੋ ਗਿਆ ਸੀ। ਭਾਵੇਂ ਅੰਦਰ ਧੂੰਆਂ ਨਹੀਂ ਹੈਗਾ, ਪਰ ਅੰਦਰ ਸਬਜ਼ੀ ਸੁਬਜ਼ੀ ਨੂੰ ਤੜਕਾ ਲੱਗਦਾ, ਪਰੌਂਠੇ ਵਗੈਰਾ ਜਦੋਂ ਪੱਕਦੇ ਆ ਤਾਂ ਘੇ ਘੇ ਜਿਹਾ ਸਾਰੀਆਂ ਚੀਜ਼ਾਂ 'ਤੇ ਹੋ ਜਾਂਦਾ। ਜਿੰਨਾ ਮਰਜ਼ੀ ਸਵਾਰ ਲਓ, ਪਰ ਫਿਰ ਵੀ ਹੋ ਜਾਂਦੇ ਕਾਲੇ ਕਾਲੇ ਜਿਹੇ, ਪਰ ਪੁਰ ਵੀ, ਪਿੱਛੋਂ ਜਾਲੀਆਂ ਜਿਹੀਆਂ ਵੀ। ਅਤੇ ਆਪਾਂ ਚੰਗੀ ਤਰ੍ਹਾਂ ਐਨ ਪੂਰੀ ਰੂਹ ਲਾ ਕੇ ਸਾਫ਼ ਕਰ ਲਿਆ ਸੀ, ਇਹਨੂੰ ਸਾਫ਼ ਕਰਕੇ ਰੱਖ ਦਿੱਤਾ ਸੀਗਾ। ਲਓ ਜੀ, ਇਹਦੀ ਆਪਾਂ ਐਨ ਮੁਰੰਮਤ ਕਰ ਦਿੱਤੀ ਸੀ ਅੱਜ, ਭੁਗਤ ਸਵਾਰ ਦਿੱਤੀ ਬੀਬੀਆਂ ਦੇ ਕਹਿਣ ਵਾਂਗੂ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਪਹਿਲਾਂ ਜੁੜੇ ਆ, ਆਪਣੀ ਵੀਡੀਓ ਨੂੰ ਦੇਖਦੇ ਆ, ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ, ਅਤੇ ਜਿਹੜੇ ਭੈਣ ਭਰਾ ਹੁਣ ਨਵੇਂ ਚੈਨਲ 'ਤੇ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਦੇਖੋ ਕਿੰਨੀ ਪੱਖੀ ਐਨ ਸਾਫ਼ ਹੋ ਗਈ, ਕਲੀਨ ਹੋ ਗਈ। ਅਤੇ ਇਹ ਜਿਹੜੇ ਸਵਿਚ ਬੋਰਡ ਉਹ ਉੱਪਰੋਂ ਖੋਲ੍ਹਿਆ ਸੀ, ਉਹਦੀਆਂ ਸਵਿਚ ਬੋਰਡ ਦੇ ਕਵਰ ਜਿਹਾ ਹੁੰਦਾ ਇੱਕ ਉੱਪਰ ਲੱਗਾ, ਉਹ ਵੀ ਮੈਂ ਚੰਗੀ ਤਰ੍ਹਾਂ ਸਾਰਾ ਸਵਿੱਚ ਸਵੁੱਚ ਸਾਰਾ ਕੁਛ ਸਾਫ਼ ਕੀਤਾ ਐਨ ਇਹਦੇ ਨਾਲ ਸਾਫ਼ ਹੋ ਗਏ ਸੀਗੇ। ਇੱਥੇ ਮੈਂ ਥੱਲੇ ਹੀ ਬੈਠ ਗਈ ਸੀਗੀ, ਮੈਂ ਕਿਹਾ ਕਿਉਂਕਿ ਫੱਟਾ ਮੇਰੇ ਕੋਲੋਂ ਲੈ ਕੇ ਬਹਿੰਦੀ ਹਾਂ ਜਦੋਂ, ਤਾਂ ਮੇਰੇ ਢੂਈ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਪੈਂਦੀ ਹੈ, ਖਿੱਚ ਜਿਹੀ ਪੈਂਦੀ ਰਹਿੰਦੀ। ਫਿਰ ਥੱਲੇ ਬਹਿ ਕੇ ਇੱਦਾਂ ਕੰਮ ਕਰਨਾ ਸਹੀ ਲੱਗਦਾ, ਸਾਫ਼ ਜਿਹੀ ਵਿਛਾ ਲੈਂਦੀ ਹੁੰਦੀ ਹਾਂ। ਚਟਾਈ ਕਹਿ ਦਿੰਦੇ ਆ ਸਾਡੇ, ਸਾਫ਼ ਵੀ ਕਹਿ ਦਿੰਦੇ ਆ। ਲਓ ਜੀ, ਇਸ ਤੋਂ ਬਾਅਦ 'ਚ ਦੂਜਾ ਪੱਖਾ ਫਿਰ ਅਰਜਨ ਦੇਖੀ ਗਿਆ ਮੇਰੇ ਕੋਲ ਬੈਠਾ, ਅਤੇ ਅਰਜਨ ਕਹਿੰਦਾ ਦੂਜਾ ਜਿਹੜਾ ਪੁਰਾਣਾ ਪੱਖਾ ਉਹ ਮੈਂ ਸਾਫ਼ ਕਰੂੰਗਾ, ਅਤੇ ਅਰਜਨ ਨੇ ਸਾਫ਼ ਕੀਤਾ ਸੀਗਾ।
ਕਿਉਂਕਿ ਇਹ ਵੀ ਚੀਜ਼ਾਂ ਜੀ ਜੇ ਵਾਈਟ ਕਲਰ ਦੀਆਂ ਆ ਅਤੇ ਇਹਨਾਂ ਨੂੰ ਸਵਾਰ ਕੇ ਰੱਖਣਾ ਪੈਂਦਾ, ਜਦੋਂ ਇਹ ਗੰਦੇ ਹੋ ਜਾਂਦੇ ਤਾਂ ਬਹੁਤ ਭੈੜੇ ਲੱਗਦੇ ਆ। ਮੈਂ ਤਾਂ ਗਰਮੀਆਂ ਗਰਮੀਆਂ 'ਚ ਦੋ ਤਿੰਨ ਵਾਰ ਪੱਖੀ ਨੂੰ ਸਾਫ਼ ਕਰ ਲੈਂਦੀ ਹੁੰਦੀ ਜੀ। ਜਦੋਂ ਜ਼ਿਆਦਾ ਗੰਦੀ ਹੋ ਜਾਂਦੀ ਫਿਰ ਜੀ ਨਹੀਂ ਸਾਫ਼ ਹੁੰਦੀ, ਤਾਂ ਉਹਦੇ ਨਾਲੋਂ ਬਿਹਤਰ ਆ ਵੀ ਜੌਹਲ ਸਾਹਿਬ ਹੁਣਾਂ ਕੋਲ ਮੈਂ ਖੁਲ੍ਹਾ ਲੈਂਦੀ ਹੁੰਦੀ ਇਹਦੇ ਪੇਚ ਜਿਹੇ, ਨਟ ਜਿਹੇ, ਅਤੇ ਆਪਾਂ ਫਿਰ ਇਹਨੂੰ ਸਾਫ਼ ਕਰ ਲਈਦਾ ਚੰਗੀ ਤਰ੍ਹਾਂ। ਚੰਗੀ ਐਨ ਡੀਪਲੀ ਸਫਾਈ ਕੀਤੀ ਆਪਾਂ ਇਹਦੀ। ਅਰਜਨ ਖਿਝੀ ਜਾਂਦਾ ਸੀਗਾ, ਮੈਨੂੰ ਛੇਤੀ ਇਹ ਫੜਾ ਦਿਓ ਹਾਰਪਿਕ ਜਿਹੜੀ ਘੋਲਿਆ ਸਮਾਨ ਜਿਹਾ, ਵੀ ਮੈਂ ਦੂਸਰਾ ਪੱਖਾ ਛੇਤੀ ਸਾਫ਼ ਕਰਾਂ। ਉਹਨੂੰ ਇੱਦਾਂ ਲੱਗਦਾ ਸੀ ਵੀ ਬਹੁਤ ਈਜ਼ੀ ਜਿਹਾ ਕੰਮ ਹੈ, ਮੈਂ ਛੇਤੀ ਛੇਤੀ ਕਰ ਲੈਣਾ, ਪਰ ਉਹ ਪੱਖਾ ਜ਼ਿਆਦਾ ਖਰਾਬ ਹੋਇਆ ਸੀਗਾ, ਕਾਫੀ ਟਾਈਮ ਲੱਗ ਗਿਆ, ਪਰ ਪੱਖਾ ਉਹਨੇ ਐਨ ਸਵਾਰ ਦਿੱਤਾ। ਦੇਖਦਾ ਰਹਿੰਦਾ ਜੀ ਜਿਹੜਾ ਕੰਮ ਅਸੀਂ ਕਰਦੇ ਹਾਂ ਉੱਦਾਂ ਕੰਮ ਕਰਨਾ ਐਨ ਸਵਾਰ ਕੇ। ਸਾਡੇ ਤਾਂ ਜੀ ਰੋਜ਼ ਬੱਦਲ ਹੋ ਜਾਂਦਾ, ਰੋਜ਼ ਮੀਂਹ ਆ ਜਾਂਦਾ। ਕਈ ਭੈਣਾਂ ਕਹਿੰਦੀਆਂ ਸਾਡੇ ਪੈਂਦਾ ਨਹੀਂ। ਗਰਮੀ ਤਾਂ ਜੀ ਸਾਡੇ ਵੀ ਬਥੇਰੀ, ਅੱਜ ਹਵਾ ਚੱਲੀ ਆ, ਨਹੀਂ ਤਾਂ ਗਰਮੀ ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਗਰਮੀ ਉਨੀ ਅੱਤ ਦੀ ਗਰਮੀ ਆ ਜੀ। ਹੁੰਮਸ ਜਿਹੀ ਜ਼ਿਆਦਾ ਹੋ ਜਾਂਦੀ ਮੀਂਹ ਪੈ ਕੇ। ਅੱਜ ਸਵੇਰੇ ਤਾਂ ਹਵਾ ਬਹੁਤ ਸੋਹਣੀ ਚੱਲਦੀ ਸੀਗੀ, ਸਾਰਾ ਦਿਨ ਠੰਡਾ ਹੀ ਰਿਹਾ ਮੌਸਮ, ਕਿਉਂਕਿ ਧੁੱਪ ਨਹੀਂ ਨਿਕਲੀ ਅੱਜ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਦਿੱਤਾ ਸਾਫ਼ ਕਰ ਅਤੇ ਹੁਣ ਸੁੱਕੀ ਲੀਰ ਫੇਰ ਦਾਂਗੇ, ਕਿਉਂਕਿ ਜੇ ਇਹਨੂੰ ਆਪਾਂ ਧੋਂਦੇ ਤਾਂ ਇਹਦਾ ਪਾਣੀ ਜਿਹਾ ਨਹੀਂ ਸੀ ਸੁੱਕਣਾ ਅਤੇ ਨਾਲੇ ਜਿਹੜੇ ਇਹਦੇ ਨਟ ਜਿਹੇ ਹੁੰਦੇ ਉਹਨਾਂ ਨੂੰ ਜੰਗਾਲ ਜਿਹਾ ਲੱਗ ਜਾਂਦਾ। ਮੈਂ ਹਮੇਸ਼ਾ ਪੱਖਾ ਸਾਫ਼ ਕਰਦੀ ਹੁੰਦੀ, ਚਲੋ ਐਤਕੀ ਤਾਂ ਆਪਾਂ ਇਹ ਚੀਜ਼ਾਂ ਵਰਤੀਆਂ, ਨਹੀਂ ਮੈਂ ਗਰਮ ਪਾਣੀ 'ਚ ਸਰਫ ਪਾ ਲੈਂਦੀ ਹੁੰਦੀ ਸੀਗੀ ਅਤੇ ਫਿਰ ਉਹਦੇ ਨਾਲ ਪਹਿਲਾਂ ਗਿੱਲੀ ਲੀਰ ਨਾਲ ਸਾਫ਼ ਕਰ ਲੈਣਾ ਅਤੇ ਬਾਅਦ ਵਿੱਚ ਸੁੱਕੀ ਨਾਲ ਸਾਫ਼ ਕਰ ਦੇਣਾ। ਇਹ ਜੀ ਆਪਾਂ ਇਹਦੀ ਜਾਲੀ ਜਿਹੀ ਵੀ ਸਾਫ਼ ਕਰ ਦਿੱਤੀ ਸੀ ਚੰਗੀ ਤਰ੍ਹਾਂ। ਅਤੇ ਲਓ ਜੀ, ਜੌਹਲ ਸਾਹਿਬ ਹੁਣੀ ਐਨ ਜੋੜ ਦਿੱਤਾ ਸੀ ਪੱਖੇ ਨੂੰ। ਅਤੇ ਇਹ ਹੈਗਾ ਜੀ ਆਪਣਾ ਪੁਰਾਣਾ ਪੱਖਾ, ਇਹ ਹੈਗਾ ਆਫ ਵਾਈਟ ਜਿਹਾ, ਕਰੀਮ ਜਿਹਾ। ਇਹ ਹਵਾ ਕਿਤੇ ਉਹਦੇ ਨਾਲੋਂ ਵੀ ਜ਼ਿਆਦਾ ਦਿੰਦਾ, ਬਹੁਤ ਸੋਹਣੀ ਹਵਾ ਇਹਦੀ। ਇਹਨੂੰ ਆਪਾਂ ਹੁਣ ਰੱਖ ਲਿਆ ਸੀ ਬਾਹਰ, ਤਾਂ ਉਹਨੂੰ ਆਪਾਂ ਰੱਖ ਦਿੱਤਾ ਵਿੱਚ ਵੀ ਐਮਰਜੈਂਸੀ ਕਿਤੇ ਲੋੜ ਪਵੇ, ਇਹ ਖਰਾਬ ਹੋ ਜਾਵੇ ਤਾਂ ਉਹ ਚਲਾ ਸਕਦੇ ਹਾਂ ਆਪਾਂ। ਮੈਂ ਜੌਹਲ ਸਾਹਿਬ ਹੁਣਾਂ ਨੂੰ ਕਹਿੰਦੀ ਵੀ ਸੀ, ਮੈਂ ਕਿਹਾ ਬਣਾ ਲਈਏ, ਕਹਿੰਦੇ ਉਹਦਾ ਪਤਾ ਨਹੀਂ ਮਿਸਤਰੀ ਦਾ ਵਿਹਲ ਨਹੀਂ ਹੈਗਾ, ਕਿਉਂਕਿ ਗਰਮੀਆਂ ਨੂੰ ਤਾਂ ਮੋਟਰਾਂ ਮੂਟਰਾਂ ਬੰਨ੍ਹਣ 'ਚ ਬਿਜ਼ੀ ਹੁੰਦੇ ਆ ਜੀ। ਕਹਿੰਦੇ ਇੰਨੇ ਕੁ ਕੰਮ ਬਦਲੇ ਅਗਲਾ ਆਉਂਦਾ। ਲਓ ਜੀ, ਇੱਥੇ ਆਪਾਂ ਅੱਜ ਗਏ ਸੀ ਸ਼ਹਿਰ, ਸ਼ਹਿਰ ਸੀਗਾ ਕੰਮ, ਅਤੇ ਉਹ ਕੰਮ ਕਰਨ ਗਏ ਗਏ ਫਿਰ ਜੌਹਲ ਸਾਹਿਬ ਹੁਣਾਂ ਦੀਆਂ ਲੋਅਰਾਂ ਲੂਰਾਂ ਲੈਣ ਵਾਲੀਆਂ ਸੀਗੀਆਂ, ਕਿਉਂਕਿ ਜਿਹੜੇ ਪਹਿਲੇ ਸੀ ਉਹ ਥੋੜ੍ਹੇ ਰੰਗ ਹੋ ਹੀ ਜਾਂਦੇ ਆ ਜੀ, ਜ਼ਿਆਦਾ ਪਾਉਣ ਦੇ ਨਾਲ ਫਿੱਟ ਜਿਹਾ ਜਾਂਦੇ ਆ। ਇਹ ਆਪਾਂ ਲੋਅਰ ਲਈ ਆ ਅਤੇ ਇਹਦੇ ਨਾਲ ਬਲੈਕ ਟੀ ਸ਼ਰਟ ਲਈ ਆ। ਆਹ ਬਲੈਕ ਲੋਅਰ ਦੇ ਨਾਲ ਵਾਈਟ ਟੀ ਸ਼ਰਟ ਲਈ ਆ, ਕਿਉਂਕਿ ਕਿਤੇ ਨਾ ਕਿਤੇ ਰੋਜ਼ ਤਾਂ ਡੇਲੀ ਜਾਣਾ ਹੀ ਪੈਂਦਾ ਆ, ਅਤੇ ਚਾਰ ਪੰਜ ਲੋਅਰਾਂ ਕੋਲ ਹੋਣ, ਬੰਦਾ ਬਦਲ ਕੇ ਪਾ ਜਾਂਦਾ, ਨਹੀਂ ਤਾਂ ਫਿਰ ਇੱਕ ਦੋ ਹੋਈਆਂ ਉਹੀ ਘਸਾ ਦਿੰਦੇ ਆ ਨਾ, ਅਤੇ ਝੱਟ ਹੀ ਖਰਾਬ ਜਿਹੀਆਂ ਹੋ ਜਾਂਦੀਆਂ। ਕੁੜਤਾ ਪਜਾਮਾ ਵੀ ਪਾ ਲੈਂਦੇ, ਪਰ ਜ਼ਿਆਦਾਤਰ ਲੋਅਰ ਟੀ ਸ਼ਰਟ 'ਚ ਹੀ ਹੁੰਦੇ ਆ। ਜੀਨ ਦੀ ਪੈਂਟ ਨੂੰ ਤਾਂ ਕਹਿੰਦੇ ਬਸ ਐਨੀ ਦਿਨ ਤਾਂ ਮੈਨੂੰ ਪੁੱਛਿਆ ਨਾ ਕਰ ਵੀ ਤੂੰ ਜੀਨ ਪਾਉਣੀ ਕਿ ਨਹੀਂ ਪਾਉਣੀ, ਮੈਨੂੰ ਨਹੀਂ ਚੰਗੀ। ਇਹ ਆਪਾਂ ਲਈ ਜੀ ਇੱਕ ਬਲੂ, ਜਿਹੜਾ ਪਹਿਲਾਂ ਦਿਖਾ ਲਿਆ ਬਲੂ ਸੀਗਾ ਲੋਅਰ ਅਤੇ ਉਹਦੇ ਨਾਲ ਸੀ ਗ੍ਰੀਨ ਜਿਹੀ ਟੀ ਸ਼ਰਟ। ਇਹ ਲਈਆਂ ਆਪਾਂ ਦੋ ਦੋ ਸੌ ਦੀਆਂ ਟੀ ਸ਼ਰਟਾਂ, ਅਤੇ ਇਹ ਸੀਗੀਆਂ ਜਿੱਦਾਂ ਪੈਕਟ ਵਿੱਚ ਹੁੰਦੀਆਂ, ਛੇ ਸੌ ਦਾ ਪੈਕਟ, ਤਿੰਨ ਸੀ ਇਹ। ਇਹ ਘਰ ਪਾਉਣ ਨੂੰ ਲਈਆਂ ਜੀ ਕੰਮ ਵਿੱਚ, ਥੋੜ੍ਹੇ ਡਾਰਕ ਕਲਰ ਤਾਂ ਲਏ ਆ ਵੀ ਇਹ ਛੇਤੀ ਫਿਰ ਇੱਦਾਂ ਗੰਦੀਆਂ ਹੋਈਆਂ ਦਾ ਪਤਾ ਵੀ ਨਹੀਂ ਲੱਗਦਾ ਹੈਗਾ, ਸਵੇਰ ਤੋਂ ਲੈ ਕੇ ਦੁਪਹਿਰ ਸ਼ਾਮ ਤੱਕ ਪੈ ਜਾਂਦੀਆਂ। ਲਓ ਜੀ, ਇੱਧਰ ਆਪਾਂ ਸਬਜ਼ੀ ਲਈ ਸੀ ਕੱਟ, ਕੁੜੀਆਂ ਆ ਗਈਆਂ ਸੀਗੀਆਂ ਮੇਰੇ ਕੋਲ, ਅਤੇ ਆਪਾਂ ਅੱਜ ਬਣਾਵਾਂਗੇ ਜੀ ਕੱਦੂ, ਹਲਵਾ ਕੱਦੂ, ਪੇਠਾ ਵੀ ਕਹਿ ਲੈਂਦੇ ਆ, ਹਲਵਾ ਕੱਦੂ ਵੀ ਕਹਿ ਲੈਂਦੇ ਆ। ਇਹ ਬਣਾਵਾਂਗੇ ਜੀ ਅੱਜ ਆਪਾਂ। ਲਓ ਜੀ, ਹਲਵਾ ਕੱਦੂ ਧੋਣ ਤੋਂ ਪਹਿਲਾਂ ਕੱਟ ਲਿਆ, ਜਿੱਦਾਂ ਪਹਿਲਾਂ ਕੱਟਿਆ ਤਾਂ ਉਦੋਂ ਨਹੀਂ ਸੀ ਆਪਾਂ ਕੱਟਣ ਤੋਂ ਪਹਿਲਾਂ ਨਹੀਂ ਸੀ ਧੋਤਾ, ਅਤੇ ਫਿਰ ਬਾਅਦ ਵਿੱਚ ਹੀ ਕੱਟ ਕੇ ਧੋਤਾ, ਛਿੱਕੂ 'ਚ ਪਾ ਲਿਆ ਸੀ। ਜਦੋਂ ਨਿਆਣੇ ਕੋਲ ਆ ਜਾਂਦੇ ਤਾਂ ਥੋੜ੍ਹੀ ਬਹੁਤੀ ਹੈਲਪ ਹੋ ਜਾਂਦੀ ਜੀ, ਫਿਰ ਵੀਡੀਓ ਚਲੋ ਬਣਾ ਦਿੰਦੀਆਂ ਨਾਲ ਹੋ ਕੇ ਕੁੜੀਆਂ, ਜੇ ਨਹੀਂ ਤਾਂ ਫਿਰ ਇਕੱਲੀ ਨੂੰ ਤਾਂ ਬ ਬਣਾਉਣੀ ਪੈਂਦੀ ਹੈ, ਜਿੱਦਾਂ ਬਣਾ ਸਕਾਂ ਬਣਾ ਲੈਂਦੀ ਹੁੰਦੀ ਹਾਂ। ਅਤੇ ਇੱਥੇ ਆਪਾਂ ਪਾਵਾਂਗੇ ਜੀ ਥੋੜ੍ਹੇ ਜਿਹੇ ਮੇਥੇ ਅਤੇ ਜੀਰਾ। ਪਹਿਲਾਂ ਜੀਰਾ ਪਾਵਾਂਗੇ, ਨਾਲ ਹੀ ਮੇਥੇ ਪਾ ਲਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ, ਕਿਉਂਕਿ ਤੇਲ ਜ਼ਿਆਦਾ ਕੜਿਆ ਸੀ, ਗਰਮ ਸੀਗਾ, ਅਤੇ ਨਾਲ ਹੀ ਫਿਰ ਮੈਂ ਲਸਣ ਪਾ ਤਾ ਸੀ ਵੀ ਕਿਤੇ ਲੂਹ ਹੀ ਨਾ ਹੋ ਜਾਣ ਇਹ, ਵੀ ਕਾਲੇ ਕਾਲੇ ਜਿਹੇ ਹੋਏ ਉੱਦਾਂ ਨਹੀਂ ਚੰਗੇ ਲੱਗਦੇ ਜੀ। ਅਤੇ ਇੱਧਰ ਕੁੜੀ ਇੱਕ ਸੈਲਫ 'ਤੇ ਬੈਠੀ, ਦੇਖੋ ਜੀ, ਇਹ ਲੱਤਾਂ ਉਹਦੀਆਂ ਹੀ ਹਿੱਲਦੀ। ਘੜੀ ਰੌਣਕ ਲੱਗ ਜਾਂਦੀ, ਨਿਆਣੇ ਆ ਕੇ ਕੋਲ ਖੜ੍ਹੇ ਗੱਲਾਂ ਬਾਤਾਂ ਕਰਦੇ ਹੋਣ ਤਾਂ ਆਪਣਾ ਕੰਮ ਵੀ ਛੇਤੀ ਨਿਬੜ ਜਾਂਦਾ। ਗੱਲਾਂ ਬਾਤਾਂ ਕਰਦਿਆਂ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕੰਮ ਕਰ ਲਿਆ। ਜਦੋਂ ਆਪਾਂ ਇਕੱਲੇ ਲੱਗੇ ਹਾਂ ਜੀ, ਚਲੋ ਕੰਮ ਤਾਂ ਕਰਦੇ ਹੁੰਦੇ ਹਾਂ, ਸੁਤਾ ਕਿਤੇ ਨਾ ਕਿਤੇ ਜਾ ਕੇ ਫਿਕਰਮੰਦ ਜਿਹੀਆਂ ਵਾਲੀਆਂ ਗੱਲਾਂ ਵਿੱਚ ਲੱਗ ਜਾਂਦੀ ਆ।
ਅਤੇ ਇੱਥੇ ਆਪਾਂ ਟਮਾਟਰ ਅਤੇ ਹਰੀਆਂ ਮਿਰਚਾਂ ਵੀ ਰੱਖ ਪਾ ਦਿੱਤੀਆਂ ਸੀਗੀਆਂ ਅਤੇ ਥੋੜ੍ਹੇ ਟਾਈਮ ਲਈ ਢੱਕਾਂਗੇ ਆਪਾਂ। ਇੱਧਰ ਬੀਬੀਆਂ ਭੈਣਾਂ ਫਿਰ ਚਲ ਗਈਆਂ ਸੀਗੀਆਂ, ਕਹਿੰਦੀਆਂ ਅਸੀਂ ਚਾਚੀ ਫੇਰ ਆਉਂਦੀਆਂ ਆ। ਫਿਰ ਮੇਰੇ ਕੋਲ ਜਿੰਨੀ ਕੁ ਹੋ ਸਕੀ ਮੈਂ ਵੀਡੀਓ ਜੀ ਬਣਾਈ। ਅਤੇ ਆਪਾਂ ਟਮਾਟਰਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਿਆ ਅਤੇ ਹੁਣ ਦੇਖਾਂਗੇ ਸੋਫਟ ਜਿਹੇ ਹੋ ਗਏ ਆ। ਅਤੇ ਇੱਥੇ ਆਪਾਂ ਹੁਣ ਮਿਰਚ ਲਾਲ ਅਤੇ ਹਲਦੀ ਅਤੇ ਮੇਥੀ ਪਾਵਾਂਗੇ ਜੀ। ਲੂਣ ਆਪਾਂ ਪਹਿਲਾਂ ਪਾ ਲਿਆ ਸੀ ਜਦੋਂ ਟਮਾਟਰ ਪਾਏ ਆ। ਜਦੋਂ ਆਪਾਂ ਲੂਣ ਪਾ ਦਿੰਦੇ ਫਿਰ ਟਮਾਟਰ ਛੇਤੀ ਹੋ ਜਾਂਦੇ ਆ ਸੋਫਟ ਜਿਹੇ। ਲਓ ਜੀ, ਇੱਥੇ ਆਪਾਂ ਹਲਦੀ ਵੀ ਪਾ ਦਿੱਤੀ ਅਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਕਿਉਂਕਿ ਅੱਜ ਜੀ ਹਲਵਾ ਥੋੜ੍ਹਾ ਪੱਕੇ ਪੱਕੇ ਰੁੱਖ 'ਤੇ ਸੀਗਾ। ਕਈ ਵੇਲੇ ਹਰਾ ਹਰਾ ਹੁੰਦਾ ਹਲਵਾ, ਜਦੋਂ ਲਹਿਰਾ ਜਿਹਾ ਹੁੰਦਾ ਅਤੇ ਉਦੋਂ ਸਬਜ਼ੀ ਬਹੁਤ ਸੋਹਣੀ ਬਣ ਜਾਂਦੀ, ਪਾਣੀ ਛੱਡ ਦਿੰਦੀ ਹੈ ਜੀ ਸਬਜ਼ੀ ਵੀ, ਆਪਣਾ ਪਾਣੀ ਵੀ ਛੱਡ ਦਿੰਦੀ। ਅਤੇ ਇੱਦਾਂ ਫਿਰ ਮੈਂ ਡਰਦੀ ਨੇ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ, ਇੱਕ ਗਲਾਸ ਪਾਣੀ ਦਾ, ਵੀ ਇਹ ਰਿੱਝ ਜੂਗਾ ਛੇਤੀ। ਲਓ ਜੀ, ਤੜਕਾ ਆਪਣਾ ਲੱਗ ਗਿਆ ਅਤੇ ਸਬਜ਼ੀ ਪਾ ਦਾਂਗੇ ਹੁਣ। ਤੜਕੇ ਦੇ ਵਿੱਚ ਪਾਣੀ ਪਾ ਦਿੱਤਾ ਥੋੜ੍ਹਾ ਜਿਹਾ। ਇਸੇ ਕਰਕੇ ਡਾਊਟ ਜਿਹਾ ਸੀਗਾ ਮਨ ਵਿੱਚ ਵੀ ਕਿ ਪਤਾ ਨਹੀਂ ਇਹ ਰਿੱਝਣਾ ਕਿੱਦਾਂ ਹੋਣੀ। ਕਈ ਵੇਲੇ ਜਦੋਂ ਹਲਵਾ ਪੱਕਾ ਜਿਹਾ ਹੁੰਦਾ ਜੀ, ਨਹੀਂ ਸਹੀ ਬਣਦਾ, ਫਿਰ ਵਿੱਚ ਥੋੜ੍ਹਾ ਬਹੁਤਾ ਪਾਣੀ ਪਾਇਆ ਹੋਵੇ ਫੇਰ ਹੀ ਸਹੀ ਲੱਗਦਾ ਆ। ਹਲਵਾ ਸਾਡੇ ਜੀ ਐਨ ਘੁਲਿਆ ਹੀ ਖਾਂਦੇ ਆ, ਵੀ ਐਨ ਰਿੱਝ ਜਾਵੇ, ਘੁਲ ਜਿਹਾ ਜਾਵੇ, ਵੀ ਖੜਵਾਂ ਜਿਹਾ ਹੋਵੇ ਤਾਂ ਫਿਰ ਨਹੀਂ ਖਾਂਦੇ ਸਬਜ਼ੀ ਹਲਵੇ ਕੱਦੂ ਦੀ। ਘੀਆ ਕੱਦੂ ਹੋਇਆ, ਹਲਵਾ ਕੱਦੂ ਹੋਇਆ, ਐਨ ਘੁਲਿਆ ਹੋਵੇ ਅਤੇ ਰਸਮਾ ਜਿਹਾ ਹੋਵੇ। ਲਓ ਜੀ, ਸਬਜ਼ੀ ਆਪਾਂ ਧੋ ਕੇ ਰੱਖੀ ਸੀ, ਹੁਣ ਪਾ ਦਾਂਗੇ ਵਿੱਚ ਪਤੀਲੇ ਦੇ। ਅਤੇ ਸੋਰੀ ਜੀ, ਕੱਲ੍ਹ ਮੇਰੇ ਕੋਲ ਨਾ ਜਦੋਂ ਮੈਂ ਪੰਜਾਬੀ ਕੁਕਿੰਗ ਵਾਲੇ ਭੈਣ ਜੀ ਦਾ ਆਇਆ ਸੀ, ਪੰਜਾਬੀ ਕਿਚਨ, ਅਤੇ ਉਹਨਾਂ ਦਾ ਆਇਆ ਸੀਗਾ ਵੀ ਕਮੈਂਟ ਵੀ ਭੈਣੇ ਵੀਡੀਓ ਦੇ ਕਮੈਂਟ ਔਨ ਕਰੋ। ਮੇਰੇ ਕੋਲੋਂ ਨਹੀਂ ਜੀ ਉਹ ਹੋਏ ਬਾਅਦ ਵਿੱਚ, ਪਤਾ ਨਹੀਂ ਜਦੋਂ ਮੈਂ ਵੀਡੀਓ ਨਾ ਲਿਖ ਲਿਆ ਸੀਗਾ ਟਾਈਟਲ ਵੀਡੀਓ ਦਾ ਅਤੇ ਮੈਂ ਵੀਡੀਓ ਅਪਲੋਡ ਕਰਨ ਲੱਗੀ ਅਤੇ ਕੁੜੀਆਂ ਨੇ ਜਿੱਦਾਂ ਦਰਵਾਜ਼ਾ ਖੜਕਾਇਆ ਕਿ ਚਾਚੀ ਕੁੰਡਾ ਖੋਲ੍ਹਿਓ, ਅਤੇ ਮੈਂ ਇੱਕਦਮ ਉੱਠ ਕੇ ਦਰਵਾਜ਼ਾ ਖੋਲ੍ਹਣ ਲੱਗੀ, ਮੇਰੇ ਕੋਲੋਂ ਹੱਥ ਲੱਗ ਗਿਆ ਆਪਣਾ ਹੀ। ਫਿਰ ਮੈਨੂੰ ਨਹੀਂ ਪਤਾ ਲੱਗਾ ਵੀ ਉਹ ਵੀਡੀਓ ਪੈ ਗਈ ਅਤੇ ਬਾਅਦ ਵਿੱਚ ਮੈਨੂੰ ਪਤਾ ਲੱਗਾ ਵੀ ਕਮੈਂਟ ਨਹੀਂ ਕਰ ਹੋ ਰਿਹਾ। ਮੈਨੂੰ ਕੁੜੀ ਵੀ ਕਹਿੰਦੀ ਕਹਿੰਦੀ ਚਾਚੀ ਕਮੈਂਟ ਨਹੀਂ ਵੀ ਤੁਹਾਡੀ ਵੀਡੀਓ 'ਤੇ ਕਰ ਹੋ ਰਿਹਾ। ਅਤੇ ਫਿਰ ਮੈਂ ਕੋਈ ਗੱਲ ਨਹੀਂ, ਮੈਂ ਸੋਚਿਆ ਮੈਂ ਕਿਹਾ ਚਲੋ ਇੱਕ ਵੀਡੀਓ ਤਾਂ ਕੋਈ ਗੱਲ ਨਹੀਂ, ਹੋਰ ਕੋਈ ਰੀਜ਼ਨ ਨਹੀਂ ਸੀ ਜੀ, ਮੇਰਾ ਆਪਣਾ ਹੀ ਹੱਥ ਲੱਗ ਗਿਆ ਹੈ ਨਾ ਮੇਰੇ ਕੋਲੋਂ। ਅਤੇ ਫਿਰ ਮੈਂ ਸਵੇਰੇ ਪਾ ਕੇ ਇੱਕ ਵੀਡੀਓ ਛੋਟੀ ਜਿਹੀ ਮੀਂਹ ਪੈਂਦੇ ਦੀ ਪਾਈ ਅਤੇ ਉਹਦੇ 'ਤੇ ਤਾਂ ਕਮੈਂਟ ਸਾਰਿਆਂ ਦੇ ਆਏ ਆ ਜੀ। ਹੋਰ ਕੋਈ ਰੀਜ਼ਨ ਨਹੀਂ ਸੀ ਵੀ ਮੈਂ ਕਮੈਂਟ ਆਫ ਕੀਤੇ ਆ ਜਾਂ ਕਿੱਦਾਂ, ਨਹੀਂ ਜੀ, ਮੇਰੇ ਕੋਲੋਂ ਹੈ ਨਾ ਪ੍ਰਾਈਵੇਸੀ 'ਤੇ ਹੱਥ ਲੱਗ ਗਿਆ। ਅਤੇ ਇੱਦਾਂ ਕਾਹਲੀ ਕਾਹਲੀ 'ਚ ਮੈਂ ਦਰਵਾਜ਼ਾ ਖੋਲ੍ਹਣ ਉੱਠੀ ਵੀ ਨਿਆਣੇ ਬਾਹਰ ਖੜ੍ਹੇ ਆ, ਕਿਉਂਕਿ ਬਾਹਰ ਕੁਤੜੀ ਮੱਛਰ ਬਹੁਤ ਹੁੰਦਾ ਆ, ਅਤੇ ਤਾਂ ਕਰਕੇ ਮੈਂ ਕੁੰਡਾ ਛੇਤੀ ਖੋਲ੍ਹਣ ਲਈ ਕਾਹਲੀ ਕਾਹਲੀ ਉੱਠੀ ਅਤੇ ਮੇਰਾ ਹੱਥ ਆਪਦਾ ਹੀ ਲੱਗ ਗਿਆ। ਲਓ ਜੀ, ਆਪਾਂ ਗੈਸ ਛੋਟੇ 'ਤੇ ਕਰ ਦਿੱਤਾ ਸਬਜ਼ੀ ਨੂੰ ਅਤੇ ਇੱਧਰ ਆਪਾਂ ਗੁੰਨ ਲਾਂਗੇ ਜੀ ਆਟਾ। ਆਟਾ ਆਪਾਂ ਥੋੜ੍ਹਾ ਜਿਹਾ ਵੱਧ ਗੁੰਨਾਂਗੇ ਕਿਉਂਕਿ ਬੱਚਿਆਂ ਨੇ, ਕੁੜੀਆਂ ਨੇ ਵੀ ਇੱਧਰ ਰੋਟੀ ਖਾਣੀ ਸੀ ਅਤੇ ਆਪਾਂ ਵੀ ਅੱਜ ਦੁਪਹਿਰੇ ਕੁਛ ਚਾਹ ਦੇ ਨਾਲ ਵੀ ਨਹੀਂ ਖਾਧਾ, ਤਾਂ ਅੱਜ ਭੁੱਖ ਲੱਗੀ ਸੀਗੀ ਜੀ। ਲਓ ਜੀ, ਇੱਥੇ ਆਪਾਂ ਥੋੜ੍ਹੀ ਜਿਹੀ ਸਪੀਡ ਵਧਾਈ ਆ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਜੀ, ਅਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਸਪੀਡ ਵਧਾ ਲਈ ਸੀਗੀ। ਚਲੋ ਜਿੱਥੇ ਚਾਰ ਮਿੰਟ ਦੀ ਵੀਡੀਓ ਉੱਥੇ ਦੋ ਦੀ ਹੋ ਜਾਵੇ ਹੈ ਨਾ, ਥੋੜ੍ਹਾ ਜਿਹਾ ਦੇਖਣ ਵਾਲੇ ਨੂੰ ਵੀ ਇਹ ਹੁੰਦਾ, ਕਈਆਂ ਦੇ ਵਲੋਗ ਦੇਖਣੇ ਹੁੰਦੇ, ਸਾਰੀਆਂ ਭੈਣਾਂ ਨੇ ਇੱਕ ਦੂਜੇ ਨੂੰ ਟਾਈਮ ਦੇਣਾ ਹੁੰਦਾ ਆ। ਅਤੇ ਮੇਰੀ ਵੀਡੀਓ ਮੈਂ ਕੋਸ਼ਿਸ਼ ਕਰੂੰਗੀ ਜੀ ਹੋ ਸਕੇ ਜਿੰਨਾ ਵੀ ਛੋਟੀ ਬਣਾਉਣ ਦੀ ਵੀਡੀਓ ਕੋਸ਼ਿਸ਼ ਕਰੂੰਗੀ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਸਪੋਰਟ ਆਪਾਂ ਹਮੇਸ਼ਾ ਇੱਕ ਦੂਜੇ ਦੀ ਕਰਨੀ ਆ, ਬੇਸ਼ੱਕ ਚੈਨਲ ਮੋਨੋਟਾਈਜ਼ ਹੋਏ ਆ ਕਈਆਂ ਦੇ, ਬੇਸ਼ੱਕ ਹੋਣ ਵਾਲੇ ਆ ਸਾਡੇ ਵਰਗਿਆਂ ਦੇ, ਅਤੇ ਪਰ ਇੱਕ ਦੂਜੇ ਦੇ ਨਾਲੋਂ ਹੈ ਨਾ ਟੁੱਟਣਾ ਨਹੀਂ, ਵੱਧ ਤੋਂ ਵੱਧ ਸਪੋਰਟ ਇੱਕ ਦੂਜੇ ਦੀ ਕਰਾਂਗੇ। ਇਹ ਨਹੀਂ ਹੈਗਾ ਵੀ ਜਿੰਨਾ ਚਿਰ ਚੈਨਲ ਨਹੀਂ ਮੋਨੋਟਾਈਜ਼ ਹੁੰਦਾ ਤਾਂ ਉਨਾ ਚਿਰ ਹੀ ਆਪਾਂ ਇੱਕ ਦੂਜੇ ਨਾਲ ਵੀ ਜੁੜੇ ਰਹਿਣਾ ਆ। ਅਤੇ ਹੋਰ ਜੀ, ਸਾਰਿਆਂ ਦਾ ਧੰਨਵਾਦ ਆ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਸਾਰੀਆਂ ਭੈਣਾਂ। ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਿਆ ਆ ਅਤੇ ਰੋਟੀ ਆਪਾਂ ਹਜੇ ਥੋੜ੍ਹਾ ਟਾਈਮ ਠਹਿਰ ਕੇ ਪਕਾਉਣੀ ਸੀਗੀ, ਤਾਂ ਕਰਕੇ ਫਿਰ ਆਪਾਂ ਇੱਥੇ ਤੱਕ ਹੀ ਵੀਡੀਓ ਬਣਾਈ। ਲਓ, ਆਟਾ ਆਪਾਂ ਕੌਲੇ ਵਿੱਚ ਕੱਢ ਲਿਆ ਡੋਂਗੇ ਵਿੱਚ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।